ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਤਾਂ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਗੰਡੂਆਂ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਦੋ ਗਾਵਾਂ ਦਿਖਾਵਾਂਗੇ। ਇੱਕ ਤਾਂ ਦਿਖਾਵਾਂਗੇ ਆਹ ਕਾਲੀ ਗਾਂ ਫੁੱਲ ਵੱਡੇ ਕੱਦ ਕਾਠ 'ਚ, ਇਹ ਆ ਗਈ ਐਚ ਐਫ ਦਾ ਕ੍ਰੋਸ ਤੇ ਕੱਦ ਬੈੱਡ ਵੀ ਫੁੱਲ ਆ, ਬਾਡੀ ਵੀ ਫੁੱਲ ਆ। ਤੇ ਇੱਕ ਪਿਓਰ ਜਰਸੀ ਦਿਖਾ ਦਾਂਗੇ ਪੰਜਾਬ ਵਾਲੀ ਫੁੱਲ ਵੱਡੇ ਕੱਦ ਕਾਠ 'ਚ, ਉਹ ਦੰਦਾਂ 'ਚ ਖੀਰੀ ਆ, ਉਹ ਹੈਗੀ ਆ ਤਾਜੀ ਸੂਈ, ਚੰਗਾ ਬੋਲਾ ਹਾਜ਼ਰਾ। ਤੇ ਆਹ ਵੱਛੀ ਦਾ ਰਿਕਾਰਡ ਆ ਜਿਹੜਾ, ਇਹਦਾ ਰਿਕਾਰਡ ਵੀ ਸੱਜਣੋ ਵੱਡਾ ਹੈਗਾ। ਇਹਦੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਕਿੰਨੇ ਦਿਨ ਬਾਕੀ ਨੇ ਤੇ ਰੇਟ ਦੋਵਾਂ ਦਾ ਵੀਡੀਓ 'ਚ ਹੀ ਕਰਾ ਦਾਂਗੇ। ਆਜੋ ਬਾਈ, ਹੋਰ ਕੀ ਹਾਲ ਹੈ ਜੀ?
ਸਤਿ ਸ੍ਰੀ ਅਕਾਲ ਬਾਈ।
ਠੀਕ ਠਾਕ। ਆ ਜਾ ਇੱਧਰਲੇ ਬੰਨੇ।
ਹਾਂ ਵਧੀਆ।
ਵਪਾਰ ਤਾਂ ਨਹੀਂ ਕਰਦਾ?
ਨਾ ਬਾਈ ਹਲੇ ਨਹੀਂ।
ਘਰੇਲੂ ਆ ਜਾਨਵਰ ਹਨਾ?
ਹਾਂ, ਜਗਸੀਰ ਮੇਰਾ ਨਾਮ ਆ, ਪਿੰਡ ਗੰਡੂਆ, ਤਹਿਸੀਲ ਸੁਨਾਮ, ਜ਼ਿਲ੍ਹਾ ਸੰਗਰੂਰ।
ਨਾਮ ਦੱਸ ਦਿਓ ਜੀ। ਜ਼ਿਲ੍ਹਾ ਸੰਗਰੂਰ। ਬਾਕੀ ਬੰਦਾ ਭਲਾ ਮਾਨਸੀ ਆ, ਤੁਹਾਨੂੰ ਦੱਸਦਾ ਵੀ ਆ। ਤੇ ਕੋਈ ਵਪਾਰ ਵਾਲਾ ਸਿਸਟਮ ਨਹੀਂ ਹੈਗਾ। ਗਾਵਾਂ ਬਾਈ ਦੀਆਂ ਹੈਗੀਆਂ ਨੇ ਘਰ ਦੀਆਂ ਦੋਏ, ਤੇ ਦੋ ਹੀ ਬਾਈ ਕਹਿੰਦਾ ਆਪਾਂ ਨੇ ਸੇਲ ਕਰਨੀਆਂ ਨੇ।
ਹਾਂ,
ਇਹਦਾ ਇੱਕ ਨੰਬਰ ਵਾਲੀ ਦਾ ਸੂਆ ਕਿਹੜਾ ਜਗਸੀਰ?
ਇਹ ਦੂਜਾ ਸੂਆ ਵੀਰੇ,
ਦੂਜਾ ਸੂਆ ਹੋ ਜਾ ਬੰਨੇ ਨੂੰ ਨਾ ਤਰਸ, ਅਗਲੇ ਬੰਨੇ ਆਰਡਰ ਦਿਖਾ ਦੇ ਖੜੀ ਦਾ, ਪਹਿਲਾਂ ਗੈਪ ਦਿਖਾ ਦੇ। ਸੂਆ ਦੂਜਾ, ਦਿਨ ਕਿੰਨੇ ਬਾਕੀ ਨੇ?
ਅੱਠ ਤਰੀਕ ਨੂੰ ਦਿਨ ਪੂਰੇ ਨੇ ਬਾਈ ਇਹਦੇ।
ਅੱਠ ਤਰੀਕ ਨੂੰ। ਅੱਜ ਤਰੀਕ ਕਿੰਨੀ ਹੋ ਗਈ?
ਤਿੰਨ ਹੋ ਗਈ ਬਾਈ ਅੱਜ।
ਅੱਜ ਹੋ ਗਈ ਤਿੰਨ ਤਰੀਕ ਦੇ ਹਿਸਾਬ ਨਾਲ ਇਹਦੇ ਪੰਜ ਦਿਨ ਹਲੇ ਪੈਂਡਿੰਗ ਨੇ। ਤੇ ਬਾਕੀ ਲੰਬੀ ਲੰਬੀ ਕੱਦ ਕਾਠ ਐ ਮੰਨ ਲਓ ਵੀ ਰੇਲ ਦਾ ਡੱਬਾ ਹੀ ਆ ਨਾ।
ਹਾਂ ਬਾਈ ਹਾਂ,
ਆ ਤੋੜ ਦੇ ਬਈ, ਇੱਥੇ ਗੇੜਾ ਕਢਾ ਦੇ। ਤਾਂ ਪਹਿਲਣ ਦਾ ਦੁੱਧ ਕਿੰਨਾ ਕੁ ਰਿਹਾ?
ਅਠਾਈ ਕਿਲੋ ਦਾ ਰਿਕਾਰਡ ਆ ਬਾਈ ਇਹਦਾ।
ਪਹਿਲਣ ਦਾ?
ਹਾਂ
ਤੇ ਦੁੱਧ ਵੀ ਇਹਦਾ ਮੇਰਾ ਖਿਆਲ ਆ ਵੀ ਮੱਝਾਂ ਨਾਲ ਦਾ ਹੀ ਹੋਊਗਾ ਨਾ।
ਹਾਂ ਬਾਈ,
ਆ ਤੋੜ ਦੇ ਇਹਨੂੰ, ਇੱਥੋਂ ਦਿਖਾ ਦੀ ਬਿੱਲੇ ਸਮਾਰ ਕੇ ਮਾਰ ਕੇ ਕੈਮਰਾ, ਲੰਬਾਈ ਲੰਬੂਈ ਦਿਖਾ ਦੀ, ਕੱਦ ਕਾਠ ਦਿਖਾ ਦੀ। ਐ ਨੂੰ ਲੈ ਚੱਲ। ਬਾਕੀ ਉਹ ਤੁਰਦੀ ਆ, ਤੋਰਾ ਤੂਰਾ ਤੁਹਾਨੂੰ ਦੱਸ ਦੂਗਾ। ਘੁਮਾ ਲਾ ਬਈ ਐ ਇਧਰਲੇ ਬੰਨੇ ਘੁਮਾ ਲਾ। ਤੇ ਇੱਥੋਂ ਆਰਡਰ ਆ ਜਿਹੜਾ, ਆਰਡਰ ਦੱਸਦਾ ਇਹਦਾ ਫੁੱਲ ਵੱਡਾ, ਤੇ ਜਿਹੜਾ ਗੈਪ ਆ, ਗੈਪ ਇਹਦਾ ਬਾ ਕਮਾਲ ਹੀ ਆ। ਕੇਰਾਂ ਹੋਰ ਘੁਮਾ ਦੇ ਐ ਗੇੜਾ, ਥਾਂ ਦੀ ਘਾਟ ਆ, ਇੱਥੇ ਹੀ ਤੁਹਾਨੂੰ ਗੇੜਾ ਘੁਮਾ ਕੇ ਦਿਖਾ ਦਾਂਗੇ। ਐਂ ਦਿਖਾ ਦੀ ਬਿੱਲੇ ਸਮਾਰ ਕੇ। ਕਲਰ ਆ ਗਿਆ ਬਲੈਕ, ਜਿਵੇਂ ਆਪਾਂ ਕਹਿ ਦਿੰਦੇ ਆ ਵੀ ਚਮਕ ਦਮਕ ਵੀ ਚੰਗੀ ਆ ਤੇ ਉੱਤੋਂ ਬਾਡੀ ਦੀ ਵੀ ਚੰਗੀ ਆ ਬੈੜ। ਇੱਥੋਂ ਸਾਰੀ ਦਿਖਾ ਦੀ ਬਿੱਲੇ ਬਾਡੀ ਪਛਾਣ ਤੋਂ। ਤੇ ਪਹਿਲਣ ਦਾ ਰਿਕਾਰਡ ਇਹਦਾ ਹੈਗਾ ਬਾਈ ਕਹਿੰਦਾ ਅਠਾਈ ਕਿਲੋ ਦਾ। ਤੇ ਅਠਾਈ ਵਾਲੀ ਗੱਲ ਆ ਜਿਹੜੀ ਗੱਲ ਵੀ ਸੱਜਣੋ, ਮਤਲਬ ਇਹਨੂੰ ਢੁੱਕਦੀ ਆ ਬੈੜ ਨੂੰ, ਜਿਹੜੇ ਹਿਸਾਬ ਨਾਲ ਇਹਦੀ ਉੱਤੋਂ ਚੜਾਈ ਆ ਗਈ ਨਾ, ਜਿਵੇਂ ਆਪਾਂ ਕਹਿੰਦੇ ਮੱਝਾਂ ਦੀ ਚੜਾਈ ਆ, ਉਹ ਗੱਲਬਾਤ ਆ। ਕੱਦ ਬਾਈ ਇਹਦਾ ਫੁੱਲ ਵੱਡਾ ਹੀ ਆ ਗਿਆ ਤੇ ਆਰਡਰ ਤੇਰਾ ਤੁਹਾਡੇ ਸਾਹਮਣੇ ਆ। ਥੋੜੀ ਬਹੁਤੀ ਭਲ ਵਾਦੀ ਲੱਗੀ ਕਰਨਾ ਨਾ ਆ, ਗਾਂ ਵਾਲੇ ਬੰਨੇ ਵੀ ਮਾਰ ਦਿਓ।
ਮੂਹਰੋਂ ਦਿਖਾ ਦੇ। ਹਾਂ ਮੂਹਰੋਂ
ਜਗਸੀਰ ਕਹਿੰਦਾ ਲੈ ਆ ਇੱਧਰ ਦੀ ਬੱਲੇ, ਇੱਥੋਂ ਦਿਖਾ ਦੇ ਗੈਪ। ਤਕਰੀਬਨ ਐ ਮੰਨ ਲਓ ਵੀ ਗਿੱਠ ਵਾਂਗੂ ਆ, ਤੇ ਸੁਭਾਅ ਦੀ ਵੀ ਲੈ ਬਿਲਕੁਲ ਠੰਡੀ ਆ।
ਇੱਧਰੋਂ ਦਿਖਾ ਦੇ ਮੂਹਰੋਂ ਬਾਈ।
ਟੇਪਾ ਵੀ ਤੁਹਾਨੂੰ ਲਾ ਕੇ ਦਿਖਾ ਦਿੰਦੇ ਆਪਾਂ। ਤੇ ਆਰਡਰ ਵੀ ਐਂ ਰੱਖੂ ਸੋਹਣਾ, ਗੈਪ ਵੀ ਚੰਗਾ ਰੱਖੂ। ਇਸ ਵਾਰੀ ਕਿੰਨਾ ਕੁ ਪਾ ਸਕਦੇ ਹੋ ਤੁਸੀਂ ਇਹ?
ਤੀਹ ਤੋਂ ਪਲੱਸ ਪਾ ਦੂ ਬਾਈ।
ਤੀਹ ਤੋਂ ਬਾਹਰੇ।
ਹੂੰ
ਤੇ ਇੱਥੋਂ ਇੱਥੋਂ ਬਿੱਲੇ ਲੰਬਾਈ ਦਿਖਾ ਦੀ ਇੱਧਰਲੇ ਬੰਨੇ ਆ ਕੇ। ਹਾਂ ਹੋਈ ਬਾਈ, ਉਰਲੇ ਉਰਲੇ ਬੰਨੇ ਹੋ ਜਾ, ਇੱਥੋਂ ਦਿਖਾ ਦੇ ਲੰਬਾਈ ਤੇ ਬਾਡੀ ਬੂਡੀ ਬੈਠ ਦੀ। ਪੈਸੇ ਕਿੰਨੇ ਲਵਾਂਗੇ ਜੀ ਇਹਦੇ?
ਪੈਸੇ ਬਾਈ ਇੱਕ ਪੰਦਰਾਂ।
ਇੱਕ ਲੱਖ ਤੇ ਪੰਦਰਾਂ ਹਜ਼ਾਰ।
ਹਾਂ, ਮਾੜੀ ਮੋਟੀ ਛੋਟ ਹੀ ਹੋਊ ਬਾਈ, ਮਾੜੀ ਮੋਟੀ ਛੋਟ ਕਰ ਦਾਂਗੇ।
ਮਾਫੀ ਉਹ ਚੋਂ ਕੋਈ ਹੈ ਸ਼ੋਰਟ ਛੱਪੇ ਵਾਲਾ ਸਿਸਟਮ ਕਰ ਦਾਂਗੇ ਆ, ਮਾਫੀ ਥੋੜੀ ਬਹੁਤੀ ਬਾਈ ਕਹਿੰਦਾ ਆਪਾਂ ਉਹਦੇ ਚੋਂ ਕਰ ਦਾਂਗੇ।
ਹਾਂ ਮਾੜਾ ਮੋਟਾ ਕਰ।
ਤੇ ਬਾਕੀ ਇੱਥੋਂ ਇਹਦੀ ਆਰਡਰ ਕੁਆਲਿਟੀ ਕਰ ਸਕਦੇ ਹੋ ਚੈੱਕ। ਤੇ ਥੋੜੀ ਬਹੁਤੀ ਭਲ ਲੱਗੀ ਪਾਉਣ ਹਨਾ, ਅਗਲੇ ਬੰਨੇ ਆਰਡਰ ਚੰਗਾ ਬਣਾ ਲਿਆ ਤੇ ਪਛਾਣ ਨੂੰ ਪੰਜਾਂ ਚਾਰਾਂ ਦਿਨਾਂ 'ਚ ਚੰਗਾ ਬਣਾ ਲੂਗੀ।
ਹਾਂ ਬਾਈ, ਥੋੜੇ ਦਿਨ ਹੀ ਲਊ। ਹਾਂ, ਬੈਠਿਆ ਨਹੀਂ ਜਾਣਾ ਬਾਈ ਇਹ ਤੋਂ, ਫੁੱਲ ਪੋਲੀ ਆ ਬਾਈ, ਜ਼ਿੰਮੇਵਾਰੀ ਹੋਊ।
ਚਬਾਈ ਦੀ ਕਿਵੇਂ ਉਸਤਾਦ ਹੈਗੀ? ਸੌ ਦੀ ਸੌ।
ਹਾਂ ਬਾਈ, ਜ਼ਿੰਮੇਵਾਰੀ ਹੋਊ ਤੀਹ ਤੋਂ ਪਲੱਸ ਬਾਈ।
ਤੇ ਦੁੱਧ ਇਸ ਵਾਰੀ ਬਾਈ ਕਹਿੰਦਾ ਪਾ ਦੂ ਤੀਹ ਤੋਂ ਬਾਰੇ। ਜੇ ਗੱਬਣ ਭੇਜਣੀ ਆ ਆਪਾਂ ਥਣਾਂ ਦੀ ਓਟ ਤੇ ਭੇਜ ਦਾਂਗੇ।
ਹਾਂ ਬਾਈ, ਗਾਰੰਟੀ ਹੋਊ, ਜ਼ਿੰਮੇਵਾਰੀ ਆਪਣੀ।
ਠੀਕ ਹੈ। ਇਹਦਾ ਬਾਈ ਕਹਿੰਦਾ ਲਵਾਂਗੇ ਇੱਕ ਲੱਖ ਤੇ ਪੰਦਰਾਂ ਹਜ਼ਾਰ।
ਹੂੰ
ਤੇ ਹੁਣ ਮਾਰਦੇ ਬਿੱਲੇ ਦੋ ਨੰਬਰ ਵਾਲੀ ਤੇ ਕੈਮਰਾ, ਤੋਰੀ ਬਾਈ ਖੁੱਲ ਕੇ। ਉਹ ਜਰਸੀ ਆ ਗਈ ਹੈ ਨਾ ਪੰਜਾਬ ਵਾਲੀ ਪਿਓਰ।
ਹਾਂ ਬਾਈ,
ਇਹਦਾ ਸੂਆ ਕਿੰਨੇ ਕੁ ਦਿਨ ਦਾ ਹੋ ਗਿਆ ਜਰਸੀ ਦਾ?
ਇਹਦਾ ਹੈਗਾ ਬਾਈ ਚੌਥੇ ਦਿਨ ਦਾ ਅੱਜ।
ਚੌਥਾ ਦਿਨ ਆ। ਦੰਦਾਂ 'ਚ ਕਿਵੇਂ ਆ ਇਹ?
ਖੀਰੀ ਆ ਬਾਈ, ਹਲੇ ਪਰਸੋਂ ਤੇ ਇੱਕ ਦੰਦੀ ਉਹ ਕਰਾਏ ਨੇ।
ਖੀਰੀ ਆ। ਠੀਕ ਆ ਗੱਲ।
ਹਾਂ
ਆ ਦੋ ਚਾਰ ਦਿਨ ਹੋ ਗਏ ਦੰਦ ਇਹਦਾ ਮੈਂ ਕਰਿਆ ਚੈੱਕ, ਮੂੰਹ ਪੱਟ ਕੇ ਨੇ ਇੱਕ ਦੰਦ ਹੀ ਸਿੱਟਿਆ ਬੱਚੀ ਨੇ।
ਹਾਂ,
ਤੁਸੀਂ ਖੀਰੀ ਮੰਨ ਲਿਓ ਜਾਂ ਦੋਂਦੀ ਮੰਨ ਲਿਓ। ਕੱਦ ਇਹਦਾ ਵੀ ਫੁੱਲ ਵੱਡਾ ਆ ਗਿਆ ਤੇ ਆਰਡਰ ਰੱਖਦੇ ਆ ਬਿਲਕੁਲ ਫਿਕਸ ਜਿਹਾ ਸਮਾਂ ਹੈਗਾ ਦੁਪਹਿਰ ਦਾ, ਆਰਡਰ ਦੀ ਜੱਜਮੈਂਟ ਉਹ ਹਿਸਾਬ ਨਾਲ ਕਰ ਲਿਓ। ਚਵਾਈ ਦੀ ਕਿਵੇਂ ਜਗਸੀਰ ਇਹ?
ਪੋਲੀ ਆ ਬਾਈ, ਜਮਾ ਗਾਰੰਟੀ।
ਬੱਚਾ ਕੀ ਆ ਨਾਲ ਇਹਦੇ?
ਬੱਸਾ ਬਾਈ,
ਨਾਲ ਇਹਦੇ ਆ ਗਿਆ ਮੇਲ ਕਾਫ, ਕਿਉਂਕਿ ਬੱਚੇ ਦਾ ਥੋੜਾ ਜ਼ਿਆਦਾ ਕਰਦੀ ਆ, ਪਰ ਆਰਡਰ ਰੱਖਦੀ ਆ ਸੋਹਣਾ, ਚੌੜਾ ਆਰਡਰ ਰੱਖਦੇ ਆ।
ਜ਼ਿਆਦੇ ਕਰਦੇ ਆ ਬਈ ਬੱਸੇ ਦਾ ਤਾਂ ਇਹ।
ਤੋਰੀ ਮਾੜੀ ਜੀ ਨੇੜਿਓਂ ਫੜ ਕੇ ਤੋਰ ਦੇ। ਤੇ ਨਾਲ ਆ ਗਿਆ ਮੇਲ ਕਾਫ। ਕੱਦ ਇਹਦਾ ਜੇ ਗੱਲ ਕਰ ਲਈਏ ਬਾਈ, ਜਿਵੇਂ ਐਚ ਐਫ ਬੈੜਾਂ ਦਾ ਹੁੰਦਾ ਕੱਦ, ਵਿੱਡੇ ਦਾ ਉੱਡਾ ਆ ਗਿਆ, ਜਿਵੇਂ ਐਚ ਐਫ ਵਾਲਾ ਸਿਸਟਮ ਹੁੰਦਾ ਆ।
ਵੀਹ ਪਲੱਸ ਪਾਊ ਬਾਈ ਦੁੱਧ ਇਹ।
ਥੋੜਾ ਜਿਹਾ ਤਲਿਆਰੇ ਦਾ ਮੰਨਦੀ ਆ ਨਾ।
ਹਾਂ ਬਾਈ, ਮੰਨਦੀ ਆ।
ਤੇ ਹੁਣ ਬੋਲੀ ਕਿੰਨੀ ਕਹਦੇ ਕੋਲੇ?
ਹੁਣ ਬਾਈ ਪੰਦਰਾਂ ਲੀਟਰ ਆ।
ਪੰਦਰਾਂ ਕਿਲੋ ਹੈਗੀ।
ਹਾਂ, ਚੌਥੇ ਸੂਆ।
ਡੰਗ ਤੋਂ ਡੰਗ ਚਵਾ ਦਿਆਂਗੇ।
ਹਾਂ ਬਾਈ, ਆਰਾਮ ਨਾਲ
ਛੱਡ ਦੇ ਛੱਡ ਦੇ, ਕੋਈ ਗੱਲ ਨਹੀਂ, ਪਰੇਸ਼ਾਨ ਨਾ ਕਰ। ਇੱਥੋਂ ਇੱਥੋਂ ਦਿਖਾ ਦੇ ਬਿੱਲੇ, ਕੋਈ ਨਹੀਂ, ਕੱਦ ਕਾਠ ਦਿਖਾ ਦੇ ਤੇ ਇੱਥੋਂ ਆਰਡਰ ਕੁਆਲਿਟੀ ਦਿਖਾ ਦੇ। ਚਵਾਈ ਦੀ ਬਾਈ ਕਹਿੰਦਾ ਸੌ ਦੀ ਸੌ ਆ, ਸੁਭਾਅ ਦੀ ਠੰਡੀ ਸੀਲ ਆ ਤੇ ਥਣ ਦਾ ਸਾਈਜ਼ ਵੀ ਸੋਹਣਾ ਲੱਗਿਆ ਤੇ ਆਰਡਰ ਰੱਖਦੀ ਆ ਚੌੜਾ। ਨਾਲ ਵਾਲੀ ਬੈੜ ਦੇ ਤਕਰੀਬਨ ਬਰਾਬਰ ਬਰਾਬਰ ਦਾ ਕੱਦ ਕਾਠ ਹੀ ਹੈ ਇਹਦਾ ਜੇ ਗੱਲ ਕਰ ਲਈਏ। ਤੇ ਪਾ ਦੂ ਵੀਹ ਕਿਲੋ ਡੇਢ ਗੇੜਾ ਵੀਹ ਤੋਂ ਬਾਹਰੇ, ਖੀਰੀ ਦੰਦਾਂ ਚ, ਪਿਓਰ ਪੰਜਾਬ ਵਾਲੀ ਆ ਗਈ ਹੈ ਨਾ।
ਉੱਪਰ ਪਾਊ ਬਾਈ। ਹਾਂ ਬਾਈ, ਹਾਂ ਹਾਂ।
ਇਹਦਾ ਜਗਸੀਰ ਕੀ ਰੇਟ ਰਹੂ?
ਇਹਦਾ ਪਚਾਨਵੇਂ ਹਜ਼ਾਰ ਬਾਈ।
ਉਹ ਚੋਂ ਮਾਫੀ ਕੋਈ ਹੈ ਕਰ ਦਾਂਗੇ।
ਮਾੜੀ ਮੋਟੀ ਕਰ ਦਾਂਗੇ ਛੋਟ ਕਰਾਂਗੇ, ਮਾਨ ਤਾਨ ਜ਼ਰੂਰ ਕਰਾਂਗੇ ਇਹਦਾ।
ਠੀਕ ਹੈ ਗੱਲ। ਜਗਸੀਰ ਕਹਿੰਦਾ ਆਏ ਗਏ ਸੱਜਣ ਦਾ ਮਾਣ ਤਾਣ ਜ਼ਰੂਰ ਕਰਾਂਗੇ, ਪਰ ਜੇ ਗੱਲ ਕਰ ਲਈਏ ਸੱਜਣੋਂ, ਹੈਗੇ ਦੋ ਹੀ ਤੋਹਫੇ ਨੇ, ਹੈਗੇ ਦੋਨੀ ਤੋਹਫੇ ਨੇ। ਜਿਵੇਂ ਉਹਦੀ ਜਰਸੀ ਦੀ ਆਰਡਰ ਕੁਆਲਿਟੀ ਤੇ ਮਾਰੀ ਬੱਲੇ ਕੈਮਰਾ।
ਇਹਨੂੰ ਬਾਈ ਤਿੰਨ ਟਾਈਮ ਚੋਣੇ ਵਾਲੇ ਜਰਸੀ ਨੂੰ।
ਕਿਉਂ ਤਿੰਨ ਟਾਈਮ ਵਾਲਾ ਕੀ ਹਿਸਾਬ ਹੈ?
ਉਨੀ ਬਣੀ ਜਾਊ, ਉਨੀ ਬਣੀ ਜਾਊ ਬਸ, ਪਹਿਲਣ ਵਸੀ ਆ।
ਹੈ ਵੀ ਪਹਿਲਣ ਬੱਚੀ ਜਿੰਨੀ ਜ਼ਿਆਦਾ ਚੋਵਾਂਗੇ।
ਹਾਂ,
ਤੇ ਹੁਣ ਲਿਆ ਇੱਧਰਲੇ ਬੰਨੇ ਨੇ ਬਿੱਲੇ ਓਏ ਆ ਆ ਆਈਟਮ ਤੇ ਕਰ ਦੂ ਚੰਗੀ ਚੰਗੀ ਪੈਦਾਵਾਰ ਦੁੱਧ ਦੀ ਜੇ ਗੱਲ ਕਰ ਲਈਏ।
ਫੇਰ ਹੀ ਪਾਊ ਵੀਹ ਤੋਂ ਪਲੱਸ। ਇਹ ਤਾਂ ਮਾਂ ਕਹਿਣ ਦੀ ਲੋੜ ਹੀ ਨਹੀਂ ਆਪਾਂ ਨੂੰ, ਇਹਦਾ ਦੇਖਣ ਵਾਲ ਨੂੰ ਆਪ ਹੀ ਪਤਾ ਲੱਗ ਜੂ।
ਠੀਕ ਹੈ ਗੱਲ। ਆਪੇ ਦੱਸ ਦੂ ਵੀ ਹਾਥੀ ਜਿੱਡੀ ਬੈੜੇ ਆ।
ਹਾਂ,
ਨੰਬਰ ਬੋਲ ਦੇ ਬਾਈ ਤੇਰਾ।
ਬਾਹਠ ਅੱਠ ਸੌ ਨੌ ਪਚਾਸੀ ਇੱਕ ਬਿਆਸੀ,
ਹਾਂਜੀ, ਆ ਜਾ ਇੱਧਰਲੇ ਬੰਨੇ। ਬਾਹਠ ਅੱਠ ਸੌ ਨੌ
ਪਚਾਸੀ ਇੱਕ ਬਿਆਸੀ।
ਪਚਾਸੀ ਇੱਕ ਸੌ ਬਿਆਸੀ ਬਾਈ ਦਾ ਨੰਬਰ ਆ, ਪਿੰਡ ਗੰਡੂਆਂ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਇਹਨਾਂ ਦੋਵੇਂ ਬੱਚੀਆਂ ਚੋਂ ਜਿਹੜੀ ਵੀ ਤੁਹਾਡੇ ਪਸੰਦ ਆਊਗੀ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ। ਧੰਨਵਾਦ ਜੀ।